ਦੁਨੀਆ 'ਚ ਕਈ ਵਾਰ ਅਜਿਹੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ ਜੋ ਸਾਰਿਆਂ ਨੂੰ ਤੁਹਾਨੂੰ ਹੈਰਾਨ ਕਰਕੇ ਰੱਖ ਦਿੰਦੀਆਂ ਨੇ। ਆਸਟ੍ਰੇਲੀਆ ਦੇ ਵਿੱਚ ਬਾਨਵੇਂ ਸਾਲਾ ਡਾਕਟਰ ਤੇ ਉਸਦੀ ਸੈਂਤੀ ਸਾਲਾ ਪਤਨੀ ਨੇ ਆਪਣੇ ਪੁੱਤਰ ਦਾ ਸਵਾਗਤ ਕੀਤਾ। ਇਹ ਘਟਨਾ ਇਸ ਲਈ ਵੀ ਖਾਸ ਆ ਕਿਉਂਕਿ ਜੌਨ ਦੇ ਪਹਿਲੇ ਪੁੱਤਰ ਦੀ ਮੌਤ ਸਿਰਫ ਪੰਜ ਮਹੀਨੇ ਪਹਿਲਾਂ ਹੋਈ ਸੀ। ਵਿਗਿਆਨਿਕ ਤੌਰ ਤੇ ਜਿਵੇਂ-ਜਿਵੇਂ ਮਰਦ ਦੀ ਉਮਰ ਵੱਧਦੀ ਆ ਤੇ ਉਸਦਾ ਸਪਰਮ ਗੁਣਵੱਤਾ ਤੇ ਪ੍ਰਜਨਨ ਸਮਰੱਥਾ ਘੱਟ ਹੋ ਜਾਂਦੀ ਆ। ਵੱਡੀ ਉਮਰ ਦੇ ਪਿਤਾ ਦੇ ਸਪਰਮ ਦੇ ਵਿੱਚ ਜੈਨੇਟਿਕ ਤਬਦੀਲੀ ਯਾਨੀ ਕਿ ਮਿਊਟੇਸ਼ਨ ਅਤੇ ਕ੍ਰੋਮੋਸੋਮ ਸੰਬੰਧੀ ਖਤਰਿਆਂ ਦਾ ਸੰਭਾਵਨਾ ਉਹ ਵੱਧ ਜਾਂਦੀ ਆ। ਬ੍ਰਿਟਿਸ਼ ਮੈਡੀਕਲ ਸਟੱਡੀ ਅਨੁਸਾਰ ਵੱਡੀ ਉਮਰ 'ਚ ਬ੍ਰਿਟਿਸ਼ ਮੈਡੀਕਲ ਸਟੱਡੀ ਦੇ ਅਨੁਸਾਰ ਵੱਡੀ ਉਮਰ 'ਚ ਪਿਤਾ ਬਣਨ ਨਾਲ ਗਰਭਪਾਤ ਤੇ ਬੱਚੇ ਦਾ ਸਮੇਂ ਤੋਂ ਪਹਿਲਾਂ ਜਨਮ ਤੇ ਘੱਟ ਭਾਰ ਵਾਲੇ ਬੱਚੇ ਦਾ ਖਤਰਾ ਬਹੁਤ ਜ਼ਿਆਦਾ ਵੱਧ ਜਾਂਦਾ। ਇਸੇ ਤਰ੍ਹਾਂ ਦੇ ਮਾਮਲਿਆਂ ਦੇ ਵਿੱਚ ਆਮ ਤੌਰ ਤੇ ਆਈਵੀਐਫ ਜਾਂ ਹੋਰ ਆਰਟੀਫੀਸ਼ੀਅਲ ਰੀਪਰੋਡਕਸ਼ਨ ਤਕਨੀਕ ਵਰਤੀ ਜਾਂਦੀ ਹੈ। ਇਸ ਨਾਲ ਗਰਭਵਤੀ ਮਹਿਲਾ ਤੇ ਦਬਾਅ ਵੱਧਦਾ ਅਤੇ ਗਰਭਕਾਲ ਮੈਡੀਕਲ ਰੂਪ 'ਚ ਬਹੁਤ ਜ਼ਿਆਦਾ ਦਿੱਕਤ ਬਣ ਸਕਦੀ ਆ। ਮੈਡੀਕਲ ਮਾਹਿਰਾਂ ਦਾ ਕਹਿਣਾ ਕਿ ਬਾਨਵੇਂ ਸਾਲ ਦੀ ਉਮਰ 'ਚ ਪਿਤਾ ਬਣਨਾ ਨਿਰਧਾਰਿਤ ਤੌਰ ਤੇ ਸੁਰੱਖਿਅਤ ਨਹੀਂ ਤੇ ਇਸ ਨਾਲ ਬੱਚੇ ਤੇ ਮਾਂ ਦੋਹਾਂ ਦੇ ਸਿਹਤ ਤੇ ਖਤਰਾ ਬਣਿਆ ਰਹਿੰਦਾ। ਇਹਨਾਂ ਮਾਮਲਿਆਂ 'ਚ ਡਾਕਟਰੀ ਸਲਾਹ ਤੇ ਸੰਭਾਲ ਬਹੁਤ ਜ਼ਿਆਦਾ ਜ਼ਰੂਰੀ ਆ।